ਅਜਿਹਾ ਨਾਲ ਦੇ ਵਿੱਚ ਚੌਕ ਉਹ ਥਾਣੇ ਤੋਂ ਸਾਰਾ 50 ਮੀਟਰ ਦੂਜੀ ਪਹਿਲੀ ਗੱਲ ਤੋਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮਲਾਦ ਜਿੰਨੇ ਬਲੇ ਬੋਲਸਰੀ ਜਿੰਨੇ ਟੋਟਲ ਮਲਾਦਮੇ ਜਿੰਨੇ ਅਸੀਂ ਅਸੀਂ ਸਾਰੇ ਸਰਦਾਰ ਭਗਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹਾਂ ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾਲ ਨਹੀਂ ਹੋ ਰਹੀ ਉਹ ਨਹੀਂ ਕੰਮ ਕਰ ਰਿਹਾ ਮੈਂ ਤੁਹਾਨੂੰ ਪਤਾ ਹੈ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ ਭਾਵੇਂ ਛਪਾਈ ਜਾਂ ਕਲਰਕ ਜਾਂ ਕੋਈ ਵੀ ਮੈਂ ਸਰਕਾਰ ਕੇ ਬਣਨਾ ਬਿਲਕੁਲ ਪਿਛਲੇ ਕਈ ਦਿਨਾਂ ਤੋਂ ਸਾਡੇ ਉੱਤੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ ਦਿਨੇ ਦੀਆਂ ਟਰਾਲੀਆਂ ਹੋਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ ਸਕੂਲਾਂ ਦੇ ਤੇ ਬੱਚੇ ਲੋਕਾਂ ਦੇ ਚਾਹ ਦੇ ਫਸ ਜਾਂਦੇ ਬਹੁਤ ਬੁਰੀ ਹਾਲਤ ਵੀ ਬਣ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ ਤੁਸੀਂ ਵੀਡੀਓ ਦੇਖੀ ਮੈਂ ਖੁਦ ਖਾ ਰਿਹਾ ਥਾਣੇ ਤੋਂ 50 ਮੀਟਰ ਦੀ ਦੌੜੀ ਤੇ ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਨਹੀਂ ਦੇਖ ਸਕਦਾ ਮੇਰੇ ਲੋਕ ਕਲਾਨਾ ਦੇ ਲੋਕ ਦੇ ਦੁਖੀ ਹਾਂ ਤੇ ਮੈਂ ਕਾਹਦਾ ਮੈਂ ਆਪਣੇ ਗੰਦਮੇ ਨੂੰ ਨਾ ਲੈ ਕੇ ਖੁਦ ਦਿਨ 4-5 ਉਹਦਾ 5 ਉਹਦਾ 10 ਉਹਦਾ ਕਾਲ ਕੀਤੀ ਮਤਲਬ ਆਪਣੇ ਮਨ ਚ ਕੋਈ ਨਹੀਂ ਵਿਖੋ ਇੱਕ ਗੱਲ ਤੇ ਆਪਾਂ ਇਦਾਂ ਉਦਾਂ ਦੀਆਂ ਨਹੀਂ ਪਤਾ ਬੋਲਾਂਗੇ ਗੱਲਾਂ ਵੀ ਕਰਦੇ ਆਪਾਂ ਮਨੁੱਖ ਆ ਬੱਲਾ ਮੂੰਹ ਚੋਂ ਗਾਲ ਨਿਕਲਨੀ ਇਹ ਗਲਤ ਹਲ ਸਿੱਖਦੇ ਮਾਰੀ ਗਾਲਾ ਨਿਕਲ ਗਈ ਪਰ ਮੈਂ ਤੁਹਾਨੂੰ ਕਹਿ ਰਿਹਾ ਤੋ ਨਾ ਕਿ ਗਾਲ ਨਹੀਂ ਨਿਕਲਨੀ ਚਾਹੀਦੀ ਨਿਕਲ ਗਈ ਮੇਰੇ ਆਪਣੇ ਭਰਾ ਨੇ ਉਹ ਕੋਈ ਬਗਾਨੇ ਨਹੀਂ ਆਪਣੇ ਬੁੱਤ ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ ਪਰ ਅਜਿਹਾ ਨਾਲ ਉਹਦੇ ਲੋਕਾਂ ਲਈ ਦੱਸਦਾ ਮੇਰੀ ਜਾਨ ਆ ਜਾਂਦੀ ਜੇ ਉਹ ਕਿਸੇ ਤੰਗੀ 'ਚ ਨੇ ਮੁਸੀਬਤ 'ਚ ਨੇ ਸੜ ਮੈਂ ਆਪਣੇ ਲੋਕਾਂ ਨੂੰ ਤੰਗੀ ਜਿੰਦੀ ਵੇਖ ਸਕਦਾ ਭਾਵੇਂ ਜੋ ਮਤਲਬ ਮੈਂ ਮੈਂ ਨਹੀਂ ਵੇਖ ਸਕਦਾ ਜਿਹੜੇ ਆਪਣੇ ਲੋਕਾਂ ਮੈਂ ਵੀ ਦੇਖ ਸਕਦਾ ਕਿ ਅੱਧਾ ਦਾ ਕਿੰਨਾ ਪੋਣਾ ਪੋਣਾ ਕਿੰਨਾ ਛੜਕਾ ਉੱਤੇ ਜਮ ਲੱਗਣ ਤੇ ਕੋਈ ਕਾਰਵਾਈ ਨਾ ਕਰਦੀ ਮੈਂ ਸਭ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਾ ਕੇ ਆ ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋ ਰਹੀਗੇ ਟ੍ਰਿਪ ਕੋਲ ਵਿੱਚ ਸਮਝ ਨਹੀਂ ਕੱਲ ਕੱਲ ਤੇ ਕੱਲ ਤੇ ਕੋਈ ਨਹੀਂ ਸੀ ਪਰ ਦੋ ਤਿੰਨ ਪਹਿਲਾਂ ਅੰਬੂ ਦੀ ਸਫਸਤ ਗਈ ਹੁੰਦੀ ਮਰੀਦ ਤਰਫ ਦੇ ਉੱਤੇ ਤੇ ਮੈਂ ਉਹਨਾਂ ਨੂੰ ਕਹਿਣਾ ਯਾਰ ਤੁਸੀਂ ਇਹਨੂੰ ਠੀਕ ਕਰਕੇ ਦੇਖੋ ਹੇ ਤੇ ਹੁਣ ਕੀ ਦੀ ਗੱਲ ਪੁਲਸਾਂ ਤੋਂ ਮੈਂ ਕੀ ਦੀ ਗੱਲ ਬਾਅਦ ਚ ਗੱਲ ਹੋਈ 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 ਕੀਤੀ ਆਪਣੇ ਯਾਰ ਅੱਛਾ ਬਗਾਮੇ ਸੋਹਰੇ ਆਪਣੇ ਅਨੁਕੂਲੀ ਦਾ ਆਪਣੇ ਪਿਵਾਦ ਦੇ ਮੈਂਬਰ ਨੇ ਅਸੀਂ ਸਾਰੇ ਭਗਵੰਸਕ ਨਾਮ ਦੇ ਪਿਵਾਦ ਦੇ ਮੈਂਬਰ ਨੇ ਆਪਣੇ ਨਾਲ ਰਹੀ ਸਾਹਿਬ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ ਸਮਝਦੇ ਨਹੀਂ ਗੱਲ ਸਾਡੀ ਸਾਡੇ ਪਿਵਾਦ ਦੇ ਮੈਂਬਰ ਬਗਾਮੇ ਸੋਹਰੇ ਯਾਰ ਕੋਈ ਆਪਣੇ ਸਾਡੇ ਛੋਟੇ ਵੀਰ ਆ ਕੋ ਵੱਡਾ ਅਸੀਂ ਸਾਰੇ ਨਾਲ ਕੇ ਡਿਊਟੀ ਕਰਦੇ ਹਾਂ ਮੈਂ ਕਦੀ ਵੀ ਕਦੀ ਵੀ ਯਾਰ ਇਦਾਂ ਦੀ ਗੱਲ ਨਹੀਂ ਕਰਦਾ ਮੈਂ ਤੇ ਤਾਂ ਨੂੰ ਮੀਡੀਆ ਨੂੰ ਸਾਲ ਕਹਿ ਕੇ ਬੋਲਦੇ ਜਦੋਂ ਮੈਂ ਮੰਤਰੀ ਆ ਉਦੋਂ ਵੀ ਉਹ ਉਸ ਬਾਲ ਦੀ ਕਾਲ ਅੰਮੀ ਪਹਿਲਾਂ ਨੂੰ ਕਹਿੰਦਾ ਸਾਦੀ ਹੁਕਮ ਕਰੋ ਮੈਂ ਆਪਣਾ ਆਪਾ ਹਾਰੀ ਹਾਰੀ ਨਾਲ ਸਾਹਿਬ ਤੁਸੀਂ ਵੀ ਇੱਕ ਤੁਸੀਂ ਵੀ ਬੰਦੇ ਹੋ ਆਪਾਂ ਵੀ ਬੰਦੇ ਆ ਪਰ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਕਿ ਮੂੰਹ ਚੋਂ ਕਾਲ ਨਿਕਲਦੀ ਠੀਕ ਨਹੀਂ ਗੱਤ ਗੱਤ